ਹਾਂਜੀ ਸਰ, ਇਸ ਪਿੰਡ ਵਿੱਚ ਪਹੁੰਚੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬੜਾ ਵਧੀਆ ਉਪਰਾਲਾ ਕੀਤਾ ਹੈ ਸਰਕਾਰ ਆਪਕੇ ਦੁਆਰ ਦੇ ਤਹਿਤ। ਅੱਜ ਬਲਾਕ ਫਤਿਹਗੜ੍ਹ ਚੂੜੀਆਂ, ਪਿੰਡ ਠੱਠਾ ਵਿਖੇ ਐਸਡੀਐਮ ਸਾਹਿਬ ਦੀ ਅਗਵਾਈ ਦੇ ਹੇਠ ਪੂਰੇ ਪ੍ਰਸ਼ਾਸਨ ਦੇ ਨੁਮਾਇੰਦੇ ਪਿੰਡ ਠੱਠਾ ਦੇ ਵਿੱਚ ਸਰਕਾਰ ਆਪਕੇ ਦੁਆਰ ਦੇ ਤਹਿਤ ਕੈਂਪ ਲਗਾਇਆ ਗਿਆ। ਪੂਰੇ ਪਿੰਡ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਪੂਰੇ ਪਿੰਡ ਵਾਸੀਆਂ ਦੀ ਸਲਾਹ ਦੇ ਨਾਲ ਜੋ ਪਿੰਡ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਕਰਨਾ ਚਾਹੁੰਦੇ ਸੀ, ਉਹਨਾਂ ਦਾ ਡਿਵੈਲਪਮੈਂਟ ਦਾ ਕੰਮ ਨੋਟ ਕੀਤਾ ਗਿਆ ਔਰ ਭਰੋਸਾ ਦਿਵਾਇਆ ਗਿਆ ਵੀ ਛੇਤੀ ਤੋਂ ਛੇਤੀ ਪਿੰਡ ਠੱਠਾ ਦੇ ਵਿੱਚ ਹਰ ਇੱਕ ਕੰਮ ਨੂੰ ਕੀਤਾ ਜਾਊਗਾ। ਔਰ ਨਾਲ ਨਾਲ ਪਿੰਡ ਠੱਠਾ ਦੇ ਵਿੱਚ ਹੋਰ ਵੀ ਜਿਹੜੇ ਵੱਡੇ ਪੱਧਰ 'ਤੇ ਕੋਈ ਸਟੇਡੀਅਮ, ਛੱਪੜ ਦਾ ਕੰਮ, ਹੋਰ ਇੱਦਾਂ ਦੇ ਜਿਹੜੇ ਵੀ ਕੰਮ ਨੇ, ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਵੀ ਛੇਤੀ ਤੋਂ ਛੇਤੀ ਕੰਮ ਕੀਤੇ ਜਾਣਗੇ। ਮੈਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਸਾਰੇ ਵਾਸੀਆਂ ਨੂੰ ਆਪਣੇ ਵੱਲੋਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਬੜਾ ਠੋਸ ਫੈਸਲਾ ਲਿਆ ਹੈ ਵੀ ਜਿਹੜਾ ਪੰਜਾਬ ਦੇ ਵਿੱਚ ਬੜਾ ਵੱਡੇ ਪੱਧਰ ਦੇ ਉੱਤੇ ਨਸ਼ੇ ਦਾ ਦੌਰ ਚੱਲ ਰਿਹਾ ਸੀ, ਤਿੰਨ ਸਾਲ ਤੋਂ ਤਕਰੀਬਨ ਸਰਕਾਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੀ, ਕਾਫੀ ਐਫ ਆਈ ਆਰ ਜਾਂ ਐਫ ਆਈ ਆਰ ਨਸ਼ੇ ਦੇ ਦਰਜ ਹੋਈਆਂ। ਔਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਪੂਰੇ ਹਲਕਾ ਵਾਸੀਆਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਜਿਹੜਾ ਵੀ ਕੋਈ ਨਸ਼ਾ ਵੇਚਦਾ ਜਾਂ ਕੋਈ ਨਸ਼ੇ ਦੀ ਤਸਕਰੀ ਕਰਦਾ ਫੜਿਆ ਗਿਆ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਉਹਦੀ ਪ੍ਰੋਪਰਟੀ ਨੂੰ ਸੀਲ ਕੀਤਾ ਜਾਊਗਾ। ਮੈਂ ਆਪਣੇ ਵੱਲੋਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ, ਜਾਂ ਤਾਂ ਫਤਿਹਗੜ੍ਹ ਚੂੜੀਆਂ ਦਾ ਹਲਕਾ ਛੱਡ ਦਿਓ ਅਤੇ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਹਲਕਾ ਵਾਸੀਆਂ ਨੂੰ ਮੇਰੀ ਬੇਨਤੀ ਆ, ਜੇ ਕੋਈ ਤੁਹਾਡੇ ਪਿੰਡਾਂ ਦੇ ਵਿੱਚ ਇੱਦਾਂ ਦਾ ਕੰਮ ਕਰਦਾ, ਮੈਂ ਨਹੀਂ ਕਹਿੰਦਾ ਵੀ ਤੁਸੀਂ ਮੈਨੂੰ ਸਾਹਮਣੇ ਆ ਕੇ ਦੱਸੋ, ਮੇਰੇ ਘਰ ਆ ਕੇ ਦੱਸੋ, ਰਾਤ ਆ ਕੇ ਦੱਸੋ, ਸਵੇਰੇ ਆ ਕੇ ਦੱਸੋ, ਮੇਰੇ WhatsApp 'ਤੇ ਮੈਸੇਜ ਕਰੋ, ਜਿਹੜੇ ਵੀ ਤਰੀਕੇ ਨਾਲ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਜੇ। ਜਿਹੜਾ ਕੋਈ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਕੋਈ ਨਸ਼ੇ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਦਾ, ਤੁਸੀਂ ਮੈਨੂੰ ਆ ਕੇ ਦੱਸੋ, ਚਾਰ ਤੋਂ ਪੰਜ ਦਿਨ ਦੇ ਵਿੱਚ ਵਿੱਚ ਤੁਹਾਨੂੰ ਉਹਦਾ ਰਿਜ਼ਲਟ ਮਿਲੂਗਾ। ਮੈਂ ਚਾਹੁੰਦਾ ਵਾਂ ਵੀ ਅਸੀਂ ਸਾਰੇ ਰਲ ਮਿਲ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਪੂਰਨਿਆਂ ਦੇ ਉੱਤੇ ਚੱਲੀਏ ਔਰ ਪੰਜਾਬ ਨੂੰ ਦੁਬਾਰਾ ਹੱਸਦਾ ਵਸਦਾ ਅਤੇ ਰੰਗਲਾ ਪੰਜਾਬ ਪਹੁੰਚਾਈਏ। ਅੱਜ ਪਿੰਡ ਰੋੜ ਖੇੜੇ ਦੇ ਵਿੱਚ ਪਿੰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਪਿੰਡ ਵਾਸੀਆਂ ਨੇ ਕਾਫੀ ਪਿੰਡ ਦੇ ਭਲੇ ਵਾਸਤੇ ਮੈਨੂੰ ਕਈ ਸਲਾਹ ਮਸ਼ਵਰੇ ਅਸੀਂ ਬਹਿ ਕੇ ਕੀਤੇ, ਕਈ ਸਲਾਹਾਂ ਦਿੱਤੀਆਂ ਔਰ ਪਿੰਡ ਦੇ ਭਲੇ ਵਾਸਤੇ ਕਈ ਕੰਮ ਦੱਸੇ। ਕਈ ਪਰਿਵਾਰ ਨੇ ਜਿਨ੍ਹਾਂ ਦੀਆਂ ਛੱਤਾਂ ਕੱਚੀਆਂ ਨੇ, ਕਈ ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਫਲੈਸ਼ਾਂ ਤੱਕ ਨਹੀਂ, ਕਈ ਪਰਿਵਾਰ ਨੇ ਜਿਹੜੇ ਛੱਪੜ ਦੇ ਪਾਣੀ ਤੋਂ ਦੁਖੀ ਨੇ। ਬਹੁਤ ਪਿੰਡ ਦੀ ਬੁਰੀ ਹਾਲਾਤ ਹੈ, ਫਿਰਨੀ ਦੀ ਬਹੁਤ ਬੁਰੀ ਹਾਲਾਤ ਹੈ। ਹੋਰ ਵੀ ਪਿੰਡ ਦੇ ਕਈ ਕਾਰਗੁਜ਼ਾਰੀਆਂ ਨੇ ਜਿਹੜੀਆਂ ਪਿੰਡ ਦੀਆਂ ਹੋਣ ਵਾਲੀਆਂ ਨੇ। ਮੈਂ ਪਿੰਡ ਰੋੜ ਖਹਿੜੇ ਨੂੰ ਇਸ ਚੀਜ਼ ਦੀ ਗਰੰਟੀ ਦੇ ਕੇ ਜਾਂਦਾ, ਛੇਤੀ ਪਿੰਡ ਰੋੜ ਖਹਿੜੇ ਦੇ ਵਿੱਚ ਛੇਤੀ ਡਿਵੈਲਪਮੈਂਟ ਦੇ ਕੰਮ ਸ਼ੁਰੂ ਕੀਤੇ ਜਾਣਗੇ ਔਰ ਪਿੰਡ ਵਾਸੀਆਂ ਦੀ ਡਿਮਾਂਡ ਦੇ ਨਾਲ, ਜੋ ਪਿੰਡ ਵਾਸੀ ਕਹਿਣਗੇ, ਪਿੰਡ ਵਾਸੀਆਂ ਦੀ ਸਲਾਹ ਦੇ ਨਾਲ ਕੰਮ ਕੀਤਾ ਜਾਊਗਾ। ਸਾਰੇ ਰੋੜ ਖਹਿੜੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ।
ਨਾਮ ਤੁਹਾਡਾ?
ਮੇਰਾ ਨਾਂ ਜੋਬਨ ਸਿੰਘ ਜੀ, ਮੇਰੀ ਮਿਸਿਸ ਇੱਥੋਂ ਦੇ ਸਰਪੰਚ ਨੇ ਸਰਦਾਰਨੀ ਹਰਵਿੰਦਰ ਕੌਰ ਜੀ। ਮੈਂ ਇੱਥੇ ਸਰਦਾਰ ਬਲਬੀਰ ਸਿੰਘ ਜੀ ਪੰਨੂ, ਪਨਸਪ ਚੇਅਰਮੈਨ ਪੰਜਾਬ ਦਾ ਜੀ, ਇੱਥੇ ਰੋੜ ਖਹਿਰੇ ਪਿੰਡ ਪਹੁੰਚਣ 'ਤੇ ਮੈਂ ਨਿੱਘਾ ਸਵਾਗਤ ਕਰਦਾ। ਸਾਡੀ ਪੂਰੀ ਪੰਚਾਇਤ, ਸਾਰੇ ਨਗਰ ਨੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀਆਂ ਮੁਸ਼ਕਲਾਂ ਪਿੰਡ ਦੀਆਂ ਸੁਣੀਆਂ। ਬਹੁਤ ਮੁਸ਼ਕਲਾਂ ਨੇ ਸਾਡੇ ਪਿੰਡ ਦੀਆਂ, ਜਿਵੇਂ ਛੱਪੜ ਦੀ ਮੁਸ਼ਕਲ, ਰੋਡ ਦੀ, ਅਤੇ ਫਿਰ ਜਿਵੇਂ ਕੱਚੇ ਕੋਠੇ ਆ, ਉਹ ਘਰੋਂ ਘਰੀ ਆ ਕੇ, ਡੋਰ ਟੂ ਡੋਰ ਆ ਕੇ ਉਹਨਾਂ ਨੇ ਮੁਸ਼ਕਲਾਂ ਸੁਣੀਆਂ ਅਤੇ ਉਹਨਾਂ ਨੂੰ ਭਰੋਸਾ ਦਵਾਇਆ ਕਿ ਜਿਹੜੀਆਂ ਜਿੰਨੀਆਂ ਤੁਹਾਡੀਆਂ ਪਿੰਡ ਦੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੂੰ ਪੂਰਾ ਕੀਤਾ ਜਾਏਗਾ ਜੀ। ਮੈਂ ਸਰਦਾਰ ਬਲਬੀਰ ਸਿੰਘ ਪੰਨੂ ਜੀ ਦਾ ਫਿਰ ਤੋਂ ਇੱਥੇ ਨਗਰ 'ਤੇ ਆਉਣ 'ਤੇ ਜੀ ਆਇਆਂ ਅਤੇ ਧੰਨਵਾਦ ਕਰਦਾ ਜੀ। ਬਹੁਤ ਬਹੁਤ ਧੰਨਵਾਦ ਜੀ।
Thank you.